ਜੀ, ਭੱਲਾ ਸਾਹਿਬ ਤੇ ਸਾਰਿਆਂ ਲਈ as a collectively father figure ਸੀਗੇ ਐਂਡ ਸਾਨੂੰ ਬਹੁਤ ਬਹੁਤ ਦੁੱਖ ਹੈ because ਪੁਖਰਾਜ ਵੀ ਇੱਕ ਜਿਵੇਂ ਇੱਕ ਆਪਣਾ ਭਰਾ ਹੈ ਤੇ ਬਹੁਤ ਜ਼ਿਆਦਾ ਦੁੱਖ ਹੋਇਆ ਇਸ ਚੀਜ਼ ਦਾ ਕਿ ਇੰਨੀ ਛੇਤੀ ਉਮਰ 'ਚ, ਕੋਈ ਉਮਰ ਨਹੀਂ ਹੈ ਜਾਣ ਦੀ। ਤੇ ਜਿਵੇਂ ਫਾਦਰ ਸਾਹਿਬ ਨੇ ਵੀ ਕਿਹਾ ਕਿ ਮੇਰੀ ਪਹਿਲੀ ਮੂਵੀ 'ਚ ਹੁਣ ਨੈਕਸਟ ਈਅਰ ਜਦ ਰਿਲੀਜ਼ ਹੋਏਗੀ, ਕੰਗ ਸਾਹਿਬ ਨੂੰ ਪਹਿਲੀ ਚੀਜ਼ ਜਿਹੜੀ ਪੁੱਛੀ ਸੀ, ਉਹ ਪੁੱਛੀ ਸੀ ਕਿ ਗੁਰਪ੍ਰੀਤ ਘੁੱਗੀ ਸਰ ਤੇ ਭੱਲਾ ਸਾਹਿਬ ਨੂੰ ਅਸੀਂ ਔਨ ਬੋਰਡ ਲੈਣਾ ਹੈ, ਤੇ ਉਹਨਾਂ ਨੇ ਕਿਹਾ ਸੀ ਕਿ ਜੀ ਘੁੱਗੀ ਸਾਹਿਬ ਆ ਗਏ ਨੇ ਔਨ ਬੋਰਡ, ਪਰ ਭੱਲਾ ਸਾਹਿਬ ਦੀ ਕਿਉਂਕਿ ਹੈਲਥ ਥੋੜ੍ਹੀ ਜਿਹੀ ਠੀਕ ਨਹੀਂ ਹੈਗੀ ਹੈ ਤੇ ਉਹਦੇ ਕਰਕੇ ਉਹਨਾਂ ਨੂੰ ਆਪਾਂ ਐਕਸਕਿਊਜ਼ ਕਰਨਾ ਪੈਣਾ। ਪਰ ਪਰਸਨਲੀ ਮੈਨੂੰ ਬਹੁਤ ਇਸ ਚੀਜ਼ ਦਾ ਦੁੱਖ ਹੈ ਕਿ ਐਜ਼ ਐਨ ਆਰਟਿਸਟ ਵੀ ਮੈਂ ਚਾਹੁੰਦਾ ਸੀ ਕਿ ਜੇ 5 ਮਿੰਟ ਜਾਂ 2 ਮਿੰਟ ਲਈ ਵੀ ਮੈਂ ਜ਼ਿੰਦਗੀ 'ਚ ਕਦੇ ਉਹ ਸੇਮ ਸਕਰੀਨ 'ਚ ਆ ਜਾਂ ਜਿਵੇਂ ਭੱਲਾ ਸਾਹਿਬ ਜਿਹਦੇ 'ਚ ਪਰਫੋਰਮ ਕਰਦੇ ਨੇ, ਤੇ ਐਜ਼ ਐਨ ਐਕਟਰ ਮੇਰੀ ਹਰ ਖੁਆਇਸ਼ ਪੂਰੀ ਹੋ ਜਾਂਦੀ, ਪਰ ਜੋ ਰੱਬ ਨੂੰ ਮਨਜ਼ੂਰ ਹੈ ਉਹਦੇ ਅੱਗੇ ਤੇ ਸਾਡੀ ਨਹੀਂ ਚੱਲ ਸਕਦੀ। ਪਰ ਬਹੁਤ ਬਹੁਤ ਦੁੱਖ ਹੈ ਜੀ ਸਾਨੂੰ ਜੀ।
ਕੋਈ ਖਾਸ ਗੱਲ ਜਿਹੜੀ ਤੁਹਾਨੂੰ ਯਾਦ ਰਹੀ ਹਮੇਸ਼ਾ?
ਨਹੀਂ, ਇਹੀ ਹੈ ਕਿ ਬਹੁਤ ਜ਼ਿਆਦਾ ਆਪਣੇ ਨਾਲ ਪਿਆਰ ਸੀ ਤੇ ਸਹੀ ਸੁਜੈਸ਼ਨ ਦਿੰਦੇ ਸੀ ਕਿਸ ਤਰੀਕੇ ਨਾਲ ਤੁਸੀਂ ਕੈਮਰਾ ਨੂੰ ਫੇਸ ਕਰਨਾ ਹੈ, ਕਾਮਿਕ ਟਾਈਮਿੰਗ, ਮਤਲਬ ਉਹ ਤੇ he was such a lovely man. ਮਤਲਬ ਪੰਜਾਬ ਤੇ ਜਿੰਨੀਆਂ ਵੀ ਫਰੈਂਚਾਈਜ਼ਿਸ ਵਿੱਚ ਉਹਨਾਂ ਨੇ ਕੰਮ ਕੀਤਾ ਹੈ, ਜਿਵੇਂ ਕੈਰੀ ਔਨ ਜੱਟਾ ਜਾਂ ਹੋਰ ਵੀ ਮੂਵੀਜ਼, ਉਹਨਾਂ ਦੇ ਮੇਨ ਜਿਹੜੇ ਡਾਇਲੌਗਸ ਨੇ ਕਿ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਜਾਂ ਜੋ ਉਸ ਮੂਵੀ ਦੀ ਰੀੜ੍ਹ ਦੀ ਹੱਡੀ ਸੀ, ਉਹ ਭੱਲਾ ਸਾਹਿਬ ਸੀਗੇ। ਤੇ ਬਹੁਤ ਦੁੱਖ ਹੋਇਆ, ਪਰ ਇਸ ਦੁੱਖ ਦੇ ਸਮੇਂ ਦੇ ਵਿੱਚ ਅਸੀਂ ਸਾਰੀ ਫੈਮਿਲੀ ਨਾਲ ਖਲੋਤੇ ਹਾਂ ਤੇ ਸਦਾ ਖਲੋਤੇ ਰਵਾਂਗੇ।
ਤੁਹਾਡੀ ਗੱਲ ਹੋਈ ਕਦੇ ਜਦੋਂ ਬਿਮਾਰ ਚੱਲ ਰਹੇ ਸੀ ਜਾਂ ਉਸ ਤੋਂ ਪਹਿਲਾਂ ਕਦੇ?
ਨਹੀਂ, ਕੰਗ ਸਾਹਿਬ ਨੇ ਮੇਰੀ ਇੱਕ ਵਾਰ ਕਰਾਈ ਸੀ, ਇੱਕ ਦੋ ਵਾਰ ਸਰ ਨਾਲ ਮੈਂ ਕੀਤੀ ਸੀ ਤੇ ਉਹ ਕਹਿੰਦੇ, ਪੁੱਤਰ ਤੂੰ ਘਬਰਾ ਨਾ, ਛੇਤੀ ਮੈਂ ਠੀਕ ਹੋ ਜਾਣਾ ਤੇ ਅੱਗੇ ਕੋਈ ਪ੍ਰੋਜੈਕਟ ਇਕੱਠਾ ਕਰਾਂਗੇ। ਪਰ ਬਹੁਤ ਜ਼ਿਆਦਾ ਦੁਖਦਾਇਕ ਨਿਊਜ਼ ਸਵੇਰੇ ਹੀ ਉੱਠ ਕੇ ਸਾਨੂੰ ਮਿਲੀ, ਇਸ ਲਈ ਬਹੁਤ ਇਸ ਚੀਜ਼ ਦਾ ਸਾਨੂੰ ਅਫਸੋਸ। Thank you ਜੀ। ਭੱਲਾ ਸਾਹਿਬ ਤੇ ਸਾਰਿਆਂ ਲਈ as a collectively father figure ਸੀਗੇ ਐਂਡ ਸਾਨੂੰ ਬਹੁਤ ਬਹੁਤ ਦੁੱਖ ਹੈ because ਪੁਖਰਾਜ ਵੀ ਇੱਕ ਜਿਵੇਂ ਇੱਕ ਆਪਣਾ ਭਰਾ ਹੈ ਤੇ ਬਹੁਤ ਜ਼ਿਆਦਾ ਦੁੱਖ ਹੋਇਆ ਇਸ ਚੀਜ਼ ਦਾ ਕਿ ਇੰਨੀ ਛੇਤੀ ਉਮਰ 'ਚ, ਕੋਈ ਉਮਰ ਨਹੀਂ ਹੈ ਜਾਣ ਦੀ। ਤੇ ਜਿਵੇਂ ਫਾਦਰ ਸਾਹਿਬ ਨੇ ਵੀ ਕਿਹਾ ਕਿ ਮੇਰੀ ਪਹਿਲੀ ਮੂਵੀ 'ਚ ਹੁਣ ਨੈਕਸਟ ਈਅਰ ਜਦ ਰਿਲੀਜ਼ ਹੋਏਗੀ, ਕੰਗ ਸਾਹਿਬ ਨੂੰ ਪਹਿਲੀ ਚੀਜ਼ ਜਿਹੜੀ ਪੁੱਛੀ ਸੀ, ਉਹ ਪੁੱਛੀ ਸੀ ਕਿ ਗੁਰਪ੍ਰੀਤ ਘੁੱਗੀ ਸਰ ਤੇ ਭੱਲਾ ਸਾਹਿਬ ਨੂੰ ਅਸੀਂ ਔਨ ਬੋਰਡ ਲੈਣਾ ਹੈ, ਤੇ ਉਹਨਾਂ ਨੇ ਕਿਹਾ ਸੀ ਕਿ ਜੀ ਘੁੱਗੀ ਸਾਹਿਬ ਆ ਗਏ ਨੇ ਔਨ ਬੋਰਡ, ਪਰ ਭੱਲਾ ਸਾਹਿਬ ਦੀ ਕਿਉਂਕਿ ਹੈਲਥ ਥੋੜ੍ਹੀ ਜਿਹੀ ਠੀਕ ਨਹੀਂ ਹੈਗੀ ਹੈ ਤੇ ਉਹਦੇ ਕਰਕੇ ਉਹਨਾਂ ਨੂੰ ਆਪਾਂ ਐਕਸਕਿਊਜ਼ ਕਰਨਾ ਪੈਣਾ। ਪਰ ਪਰਸਨਲੀ ਮੈਨੂੰ ਬਹੁਤ ਇਸ ਚੀਜ਼ ਦਾ ਦੁੱਖ ਹੈ ਕਿ ਐਜ਼ ਐਨ ਆਰਟਿਸਟ ਵੀ ਮੈਂ ਚਾਹੁੰਦਾ ਸੀ ਕਿ ਜੇ 5 ਮਿੰਟ ਜਾਂ 2 ਮਿੰਟ ਲਈ ਵੀ ਮੈਂ ਜ਼ਿੰਦਗੀ 'ਚ ਕਦੇ ਉਹ ਸੇਮ ਸਕਰੀਨ 'ਚ ਆ ਜਾਂ ਜਿਵੇਂ ਭੱਲਾ ਸਾਹਿਬ ਜਿਹਦੇ 'ਚ ਪਰਫੋਰਮ ਕਰਦੇ ਨੇ, ਤੇ ਐਜ਼ ਐਨ ਐਕਟਰ ਮੇਰੀ ਹਰ ਖੁਆਇਸ਼ ਪੂਰੀ ਹੋ ਜਾਂਦੀ, ਪਰ ਜੋ ਰੱਬ ਨੂੰ ਮਨਜ਼ੂਰ ਹੈ ਉਹਦੇ ਅੱਗੇ ਤੇ ਸਾਡੀ ਨਹੀਂ ਚੱਲ ਸਕਦੀ। ਪਰ ਬਹੁਤ ਬਹੁਤ ਦੁੱਖ ਹੈ ਜੀ ਸਾਨੂੰ ਜੀ।
ਕੋਈ ਖਾਸ ਗੱਲ ਜਿਹੜੀ ਤੁਹਾਨੂੰ ਯਾਦ ਰਹੀ ਹਮੇਸ਼ਾ?
ਨਹੀਂ, ਇਹੀ ਹੈ ਕਿ ਬਹੁਤ ਜ਼ਿਆਦਾ ਆਪਣੇ ਨਾਲ ਪਿਆਰ ਸੀ ਤੇ ਸਹੀ ਸੁਜੈਸ਼ਨ ਦਿੰਦੇ ਸੀ ਕਿਸ ਤਰੀਕੇ ਨਾਲ ਤੁਸੀਂ ਕੈਮਰਾ ਨੂੰ ਫੇਸ ਕਰਨਾ ਹੈ, ਕਾਮਿਕ ਟਾਈਮਿੰਗ, ਮਤਲਬ ਉਹ ਤੇ he was such a lovely man। ਮਤਲਬ ਪੰਜਾਬ ਤੇ ਜਿੰਨੀਆਂ ਵੀ ਫਰੈਂਚਾਈਜ਼ਿਸ ਵਿੱਚ ਉਹਨਾਂ ਨੇ ਕੰਮ ਕੀਤਾ ਹੈ, ਜਿਵੇਂ ਕੈਰੀ ਔਨ ਜੱਟਾ ਜਾਂ ਹੋਰ ਵੀ ਮੂਵੀਜ਼, ਉਹਨਾਂ ਦੇ ਮੇਨ ਜਿਹੜੇ ਡਾਇਲੌਗਸ ਨੇ ਕਿ ਢਿੱਲੋਂ ਨੇ ਕਾਲਾ ਕੋਟ ਐ ਵੀ ਨਹੀਂ ਪਾਇਆ, ਜਾਂ ਜੋ ਉਸ ਮੂਵੀ ਦੀ ਰੀੜ੍ਹ ਦੀ ਹੱਡੀ ਸੀ, ਉਹ ਭੱਲਾ ਸਾਹਿਬ ਸੀਗੇ। ਤੇ ਬਹੁਤ ਦੁੱਖ ਹੋਇਆ, ਪਰ ਇਸ ਦੁੱਖ ਦੇ ਸਮੇਂ ਦੇ ਵਿੱਚ ਅਸੀਂ ਸਾਰੀ ਫੈਮਿਲੀ ਨਾਲ ਖਲੋਤੇ ਹਾਂ ਤੇ ਸਦੇ ਖਲੋਤੇ ਰਵਾਂਗੇ। ਬਹੁਤ
ਤੁਹਾਡੀ ਗੱਲ ਹੋਈ ਕਦੇ ਜਦੋਂ ਬਿਮਾਰ ਚੱਲ ਰਹੇ ਸੀ ਜਾਂ ਉਸ ਤੋਂ ਪਹਿਲਾਂ ਕਦੇ?
ਨਹੀਂ, ਕੰਗ ਸਾਹਿਬ ਨੇ ਮੇਰੀ ਇੱਕ ਵਾਰ ਕਰਾਈ ਸੀ, ਇੱਕ ਦੋ ਵਾਰ ਸਰਨਾ ਮੈਂ ਕੀਤੀ ਸੀ ਤੇ ਉਹ ਕਹਿੰਦੇ, ਪੁੱਤਰ ਤੂੰ ਘਬਰਾ ਨਾ, ਛੇਤੀ ਮੈਂ ਠੀਕ ਹੋ ਜਾਣਾ ਤੇ ਅੱਗੇ ਕੋਈ ਪ੍ਰੋਜੈਕਟ ਇਕੱਠਾ ਕਰਾਂਗੇ। ਪਰ ਬਹੁਤ ਜ਼ਿਆਦਾ ਦੁਖਦਾਇਕ ਨਿਊਜ਼ ਸਵੇਰੇ ਹੀ ਉੱਠ ਕੇ ਸਾਨੂੰ ਮਿਲੀ, ਇਸ ਲਈ ਬਹੁਤ ਇਸ ਚੀਜ਼ ਦਾ ਸਾਨੂੰ ਅਫਸੋਸ। Thank you.